ਐਜ ਕਹਿੰਦਾ ਨਾ ਪ੍ਰੋਫੈਸਰ ਸਾਹਿਬ ਦੋ ਸਭ ਤੋਂ ਵੱਡਾ ਜੇ ਧਰਮ ਆ ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ ਤੇ ਸਭ ਤੋਂ ਛੋਟਾ ਧਰਮ ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਵਿੱਚ ਸਿੱਖਾਂ ਦੀ ਆ ਸਭ ਤੋਂ ਛੋਟਾ ਭਰਾ ਸਿੱਖਿਆ ਵੱਡਾ ਭਰਾ ਪ੍ਰਭੂ ਯਿਸੂ ਮਸੀਹ ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ 550 ਸਾਲ ਹੋਏ ਆ ਕਿਹੜੀ ਭਾਈ ਇਹ ਵੀਡੀਓ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਜਿਹੜਾ ਅਬੋਨੀ ਆ ਜਿਹੜਾ ਕਾਲੀਦਾਲ ਦੇ ਵਿੱਚੋਂ ਸੀਨੀਅਰ ਨਿਕਲ ਕੇ ਤੇ ਹੁਣ ਭਾਜਪਾ ਦੇ ਵਿੱਚ ਗਿਆ ਹੈ ਕਿਉਂਕਿ ਭਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ 크੍ਰਿਸਚੀਅਨ ਧਰਮ ਵਾਲਿਆਂ ਨੂੰ ਕਹਿਣ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋੜਾ ਜਿਹਾ ਸਿੱਖ ਬੱਚਾ ਹੈ ਤੇ ਅਸਾਈ ਧਰਮ ਸਭ ਤੋਂ ਵੱਡਾ ਧਰਮ ਹੈ ਮੈਂ ਬੋਨੀ ਨੂੰ ਕਹਿ ਦਵਾ ਕਿ ਤੇਰਾ ਘਰ ਸਿੱਖਾਂ ਦੇ ਘਰ ਜਾਣੂ ਹੋਇਆ ਸੀ ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁਸਲਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ ਇਹ ਬਰਦਾਸ਼ਤ ਕਰਨ ਦੋ ਵਾਰੀ ਹੈ ਰਾਜੇ ਵੜਿੰਗ ਦੀ ਘਰ ਵਾਲੀ ਨੇ ਵੋਟਾਂ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਪੰਜਾ ਲਾਇਆ ਸੀ ਕਿੱਥੇ ਲਾਇਆ ਸੀ ਨਨਕਾਣਾ ਸਾਹਿਬ ਦੀ ਧਰਤੀ ਤੇ ਪੱਥਰ ਨੂੰ ਰੋਕਿਆ ਉੱਥੇ ਅੱਜ ਗੁਰਦੇ ਦੇ ਨਾਮ ਪੰਜਾ ਸਾਹਿਬ ਹੈ ਇਹ ਕਾਂਗਰਸੀਆਂ ਦਾ ਪੰਜਾ ਉਹ ਪੰਜੇ ਨਾਂ ਰਲਾ ਰਹੇ ਨੇ ਇਸ ਪੰਜੇ ਨੇ ਪਾਪ ਕੀਤਾ ਲੋਕਾਂ ਨਾਲ ਧਰੋਹ ਕੀਤਾ ਲੋਕਾਂ ਨਾਲ ਡਾਂਗਾਂ ਮਾਰੀਆਂ ਲੋਕਾਂ ਦੇ ਕਤਲੇਆਮ ਕਰਾਈ 84 ਵਿੱਚ ਦੰਗੇ ਕਰਾਏ ਗਏ ਉੱਥੇ ਧੀਆਂ ਹੱਡੀਆਂ ਵੇਚ ਕੀਤੀਆਂ ਗਈਆਂ ਇਹ ਉਹ ਪੰਜਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਨਹੀਂ ਰਹਿ ਸਕਦਾ ਅਸੀਂ ਚੌਣਕ ਮੈਸਰ ਕੋਲੋਂ ਉਸ ਰਾਜੇ ਵੜਿੰਗ ਦੀ ਧਰਮਪਤਨੀ ਦੇ ਉੱਤੇ ਕਿਹਾ ਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਐਸਾ ਬਿਆਨ ਦੇ ਕੇ ਉਹ ਤੇ ਆਪੇ ਹੀ ਦਰਜ ਹੋਣੀ ਚਾਹੀਦੀ ਸੀ ਜੀ ਖਾਲਸਾ ਜੀ ਅੱਜ ਗੋਲਡਨ ਗੇਟ ਤੋਂ ਕੀ ਕਹਿੰਦਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਿਰ ਲੱਥ ਜਤਾ ਭਾਈ ਗੁਰਦੀਪ ਸਿੰਘ ਜੀ ਧਾਰਣਾ ਤੋਂ ਉਹ ਪਹੁੰਚੇ ਨੇ ਧਿਆਨ ਦਿਓ ਸੰਗਤ ਜੀ ਇਹ ਜਿਹੜਾ ਤੁਹਾਡੇ ਤੱਕ ਮੀਡੀਆ ਰਹੀ ਅਸੀਂ ਕੋਈ ਸੁਨੇਹਾ ਭੇਜਣ ਲੱਗੇ ਆ ਇੱਕ ਵੀਡੀਓ ਵੱਤ ਹੋਇਆ ਛੇ ਜਰੂਰ ਕਰ ਦਿਓ ਕਿਉਂਕਿ ਪਹਿਲਾਂ ਰਾਜੇ ਵਡਿੰਗ ਦੀ ਘਰ ਵਾਲੀ ਨੇ ਵੋਟਾਂ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਪੰਜਾ ਲਾਇਆ ਸੀ ਕਿੱਥੇ ਲਾਇਆ ਸੀ ਨਨਕਾਣਾ ਸਾਹਿਬ ਦੀ ਧਰਤੀ ਤੇ ਪੱਥਰ ਨੂੰ ਰੋਕਿਆ ਉੱਥੇ ਅੱਜ ਗੁਰਦੇ ਦੇ ਨਾਮ ਪੰਜਾ ਸਾਹਿਬ ਹੈ ਇਹ ਕਾਂਗਰਸੀਆਂ ਦਾ ਪੰਜਾ ਉਹ ਪੰਜੇ ਨਾਲ ਲਾਲ ਰਹੇ ਨੇ ਇਸ ਪੰਜੇ ਨੇ ਪਾਪ ਕੀਤਾ ਲੋਕਾਂ ਨਾਲ ਧਰੋ ਕੀਤਾ ਲੋਕਾਂ ਨਾਲ ਡਾਂਗਾਂ ਮਾਰੀਆਂ ਲੋਕਾਂ ਦੇ ਕਤਲੇਆਮ ਕਰਾਈ 84 ਵਿੱਚ ਦੰਗੇ ਕਰਾਏ ਗਏ ਉੱਥੇ ਧੀਆਂ ਹੱਡੀਆਂ ਵੇਚ ਕੀਤੀਆਂ ਗਈਆਂ ਇਹ ਉਹ ਪੰਜਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਨਹੀਂ ਰਹਿ ਸਕਦਾ ਅਸੀਂ ਚੌਂਕ ਕਮਿਸ਼ਨਰ ਕੋਲੋਂ ਉਸ ਰਾਜੇ ਵੜਿੰਗ ਦੀ ਧਰਮਪ੍ਰੀਤ ਦੇ ਉੱਤੇ ਕਿਹਾ ਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਐਸਾ ਬਿਆਨ ਦੇ ਕੇ ਔਰਤੇ ਐਫਆਈਰ ਦਰਜ ਹੋਣੀ ਚਾਹੀਦੀ ਸੀ ਜੇਕਰ ਔਰਤੇ ਐਫਆਈਰ ਦਰਜ ਹੋ ਜਾਂਦੀਆਂ ਆ ਬੋਨੀ ਵਰਗਿਆਂ ਦੀ ਜੁਰਤ ਨਹੀਂ ਪੈਣੀ ਜਨਾਲੇ ਵਾਲੇ ਏਰੀਆ 'ਚ ਇਹਨਾਂ ਨੇ ਜਿਹੜਾ ਬੋਲ ਕੇ ਸਿੱਖ ਕੌਮ ਦੇ ਹਿਰਦਿਆਂ ਦੀ ਵਰਗੇ ਬੜੀ ਬਦੀ ਥੇਸ ਪਹੁੰਚਾਈ ਆ ਸਿੱਖ ਸੰਗਤਾਂ ਨੂੰ ਮੇਰੀ ਫੇਰ ਬੇਨਤੀ ਆ ਕਿ ਸਿੱਖ ਸੰਗਤੋ ਇਹ ਵੀਡੀਓ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਜਿਹੜਾ ਬੋਨੀ ਆ ਜਿਹੜਾ ਕਾਲੀ ਤਾਲ ਦੇ ਵਿੱਚੋਂ ਸਿੰਡਰ ਨਿਕਲ ਕੇ ਤੇ ਹੁਣ ਬਾਜਪਾ ਦੇ ਵਿੱਚ ਗਿਆ ਹੈ ਕਿਉਂਕਿ ਬਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ 크ਰਿਸਚੀਅਨ ਧਰਮ ਵਾਲਿਆਂ ਨੂੰ ਕਹਿੰ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋੜਾ ਜਿਹਾ ਸਿੱਖ ਬੱਚਾ ਹੈ ਤੇ ਅਸਾਈ ਧਰਮ ਸਭ ਤੋਂ ਵੱਡਾ ਧਰਮ ਹੈ। ਸਤਿਗੁਰਾਂ ਦੇ ਬਚਨ ਆਉਂਦੇ ਨੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਨਕਲ ਰਾਖੀ ਮੇਰੀ ਹਰ ਥਾਂ ਤੇ ਸਤਿਗੁਰਾਂ ਨੇ ਰੱਖੀ ਜੇ ਕਸ਼ਮੀਰ ਦੇ ਪੰਡਤ ਚੱਲ ਕੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਉੱਥੇ ਵੀ ਧੰਗੁਰ ਤੇਗ ਬਹਾਦਰ ਪਾਸ਼ਾ ਦੇ ਚਰਨਾਂ ਜਾਣ ਕੇ ਉਹਨਾਂ ਨੇ ਤਰਲਾ ਪਾਇਆ ਕਸ਼ਮੀਰ ਦੇ ਪੰਡਤਾਂ ਨੇ ਤੇ ਸਤਿਗੁਰਾਂ ਨੇ ਉਹਨਾਂ ਦੀ ਬਾਹ ਫੜੀ ਆਪਣੇ ਸਿਰ ਦੇ ਕੇ ਉਹਨਾਂ ਦੇ ਸਿਰ ਬਚਾਏ ਪਰ ਇਹ ਮੈਂ ਬੋਨੀ ਨੂੰ ਕਹਿ ਦਵਾ ਕਿ ਤੇਰਾ ਘਰ ਸਿੱਖਾਂ ਦੇ ਘਰ ਜਾਣੂ ਹੋਇਆ ਸੀ ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁ슬ਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਐਸਐਸਪੀ ਦਿਹਾਤੀ ਤੇ ਚੋਣ ਕਮਿਸ਼ਨਰ ਨੂੰ ਅਪੀਲ ਕਰਦੇ ਹਾਂ ਜਥੇਬੰਦੀਆਂ ਵੱਲੋਂ ਪੁਤਲਾ ਤਾਂ ਸਾੜਿਆ ਚਲਿਆ ਕਿ ਇੱਕ ਅਸੀਂ ਚੋਣ ਕਮਿਸ਼ਨ ਨੂੰ ਸੂਚਿਤ ਕਰ ਰਹੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਭਾਸ਼ਣ ਦੇ ਕੇ ਕਿਸੇ ਵੀ ਕੋਈ ਧਰਮ ਦੇ ਬਾਰੇ ਕੋਈ ਗਲਤ ਬੋਲਦਾ ਹੈ ਉਹਦੇ ਤੇ ਤੁਰੰਤ ਐਫਆਈਆ ਦਰਜ ਹੋਣੀ ਚਾਹੀਦੀ ਹੈ ਤੇ ਨਾਲ ਹੀ ਜਿੱਦੋਂ ਉਹ ਚੋਣ ਲੜ ਰਿਹਾ ਹੈ ਉਹਦੀ ਬਿਲਕੁਲ ਰਜੈਕਟ ਕਰ ਦੇਣੀ ਚਾਹੀਦੀ ਆ ਉਹਨੂੰ ਕੋਈ ਵੀ ਚੋਣ ਲੜਨ ਦਾ ਅਧਿਕਾਰ ਨਹੀਂ ਬਡਿੰਗ ਵੱਲੋਂ ਵੀ ਮਾਫੀ ਮੰਗੀ ਔਰ ਬੋਨੀ ਵੱਲੋਂ ਵੀ ਮਾਫੀ ਮੰਗੀ ਗਈ ਹੈ ਇਹਨਾਂ ਵੱਲੋਂ ਕੀ ਕਹਿਣਾ ਚਾਹਦੇ ਹੋ ਵੇਖੋ ਕਿ ਮਾਫੀ ਤੇ ਤਾਂ ਹੀ ਮੰਗੀ ਹੈ ਗਲਤੀ ਕੀਤੀ ਹੈ ਇਹਦੇ ਹਾਂ ਤੇ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਚੋਣ ਕਮਿਸ਼ਨ ਦੇ ਬਾਰੇ ਬਰਖਲਾ ਬੋਲੀਏ ਬਰਖਲਾ ਬੋਲ ਕੇ ਤੇ ਮੁੜ ਕੇ ਕਹੀਏ ਸਾਨੂੰ ਮਾਫੀ ਦੇ ਦਿਓ ਕਦੀ ਮਾਫੀ ਨਹੀਂ ਮਿਲੇਗੀ ਹਾਨੂੰ ਨਹੀਂ ਮਾਫੀ ਮਿਲੇਗੀ ਤੇ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਣੀ ਕਾਰਨ ਕੀ ਸਮੇਂ ਦਾ ਬਿਆਨ ਆਂਦਾ ਹੈ ਕਿ ਜੇ ਧਰਮ ਦੀ ਗਿਆਨ ਨਹੀਂ ਹੈਗਾ ਤਾਂ ਨਹੀਂ ਬੋਲਣਾ ਚਾਹੀਦਾ ਨਹੀਂ ਨਹੀਂ ਉਹ ਤੇ ਦੱਸਣ ਦੀ ਲੋੜ ਨਹੀਂ ਉਹਨੂੰ ਉਸੇ ਵੇਲੇ ਫੌਜਾਂ ਭੇਜਿਆ ਜਾਂਦੀਆਂ ਸ੍ਰੀ ਕਾਲਤਾਸਾ ਸਾਹਿਬ ਤੋਂ ਤੇ ਉਹਦੀਆਂ ਯਾਨੀ ਕਿ ਬਾਹਾਂ ਬਨ ਕੇ ਤੇ ਉਹਨੂੰ ਗੱਡੀ ਤੇ ਲਾਦ ਕੇ ਤੇ ਸ੍ਰੀ ਕਾਲਤਾਸਾ ਇਮਲੀ ਦੇ ਬੂਟੇ ਨਾਲ ਲਿਆ ਕੇ ਬੰਨਿਆ ਜਾਂਦਾ ਰਾਜਾ ਵਡਿੰਗ ਦੀ ਘਰਵਾਲੀ ਨੂੰ ਲਿਆਂਦਾ ਜਾਂਦਾ ਤੇ ਇੱਥੇ ਆਣ ਕੇ ਬੰਦੀਆਂ ਧਾਰਮਿਕ ਜਿਹੜੀਆਂ ਸਜਾਵਾਂ ਦਿੱਤੀਆਂ ਜਾਂਦੀਆਂ ਸਾਨੂੰ ਪੁਤਲੇ ਸਾੜਨ ਦੀ ਲੋੜ ਨਹੀਂ ਪੈਣੀ ਸਾਨੂੰ ਸੜਕ ਦੇ ਕੋਲ ਪ੍ਰਸ਼ਾਸਨ ਦੇ ਕੋਲ ਅਫੀਅਰ ਦਰਜ ਕਰਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਇਹ ਜਿਹੜੇ ਅਸੀਂ ਬਿਆਨ ਨਹੀਂ ਦਿੰਦੇ ਅਸੀਂ ਅੱਜ ਪੁਤਲਾ ਵੀ ਸਾੜ ਰਹੇ ਹਾਂ ਤੇ ਨਾਲ ਐਸਐਸਪੀ ਦਿਹਾਤੀ ਨੂੰ ਦਰਖਾਸਤ ਚੌਂਕ ਮਿਸ਼ਰ ਨੂੰ ਵੀ ਦੇ ਰਹੇ ਹਾਂ ਕਿ ਇਹ ਸਬੰਧੀਆਂ ਦੇ ਉੱਪਰ ਬੰਦੀ ਤੁਰੰਤ ਕਾਰਵਾਈ ਕੀਤੀ ਜਾਵੇ ਜੇਕਰ ਨਾ ਕੀਤੀ ਗਈ ਤੇ ਅਸੀਂ ਜਥੇਬੰਦੀਆਂ ਨਾਲ ਇੱਕ ਗੁਰਮਤਾ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਜ਼ਰੂਰ ਅਸੀਂ ਪਾਵੇਂ ਉਹਦੀ ਕੋਠੀ ਤੇ ਗਾੜੀ ਵੀ ਸਾਨੂੰ ਮੋਰਚਾ ਅਜਨਾਲੇ ਜਾ ਕੇ ਲਾਉਣਾ ਪਵੇ ਤੇ ਭਾਵੇਂ ਸੀ ਡਿਵੀਜ਼ਨ ਜਿੱਥੇ ਇਹ ਸਾਰਾ ਪਰਿਵਾਰ ਸੁੱਖ ਆਰਾਮ ਲੈ ਰਿਹਾ ਹੈ ਉੱਥੇ ਵੀ ਸਾਨੂੰ ਭਾਵੇਂ ਮੋਰਚਾ ਲਾਉਣਾ ਪਵੇ ਮੋਰਚਾ ਜ਼ਰੂਰ ਲਾਵਾਂਗੇ ਇਸ ਮਾਮਲੇ ਬਾਰੇ ਅਸੀਂ ਕਿਹਾ ਸੀ ਕਹਿੰਦੇ ਸੀ ਸਰਕਾਰ ਕਮੇਟੀ ਬਣਾਵਾਂਗੇ ਜਿਹੜੇ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਅੱਜ ਵਾਸਤੇ ਹੋਵੇਗਾ ਉਹ ਅਜੇ ਸਰਕਾਰ ਕਮੇਟੀ ਦੇ ਸਿੰਘ ਉਹਨਾਂ ਕੋ ਭਰਤੀ ਨਹੀਂ ਹੋਏ ਜਿਹੜੇ ਪਹਿਲੇ ਭਰਤੀ ਹੋਏ ਉਹ ਤੇ ਮੈਂਬਰਾਂ ਦੇ ਘਰਾਂ 'ਚ ਜਾ ਕੇ ਕੰਮ ਕਰਨ ਦਾ ਆ ਹਾਂਜੀ ਤੇ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਕੋਈ ਹੈਗੇ ਆ ਪ੍ਰਚਾਰਕ ਉਹ ਅੱਜ ਮੈਂਬਰ ਵੀ ਜਿਹੜਾ ਮੈਂਬਰ ਦਾ ਫਰਜ਼ ਹੈ ਵੋਟਾਂ ਨਹੀਂ ਮੰਗਣੀਆਂ ਮੈਂਬਰ ਦਾ ਫਰਜ਼ ਵਾ ਕਿ ਸਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਪਿੰਡਾਂ 'ਚ ਜੇ ਡਿਊਟੀਆਂ ਲਾਉਣੀਆਂ ਖਾਪੜ ਖੇੜੀ ਵਰਗੇ ਜਾ ਕੇ ਹੱਥ ਜੋੜਨਦੇ ਆ ਆ ਥੋੜੇ ਦਿਨ ਹੋ ਗਏ ਆ ਆਪਣੇ ਕੀ ਪਿੰਡ ਦਾ ਨਾਮ ਜਹਾਂਗੀਰ ਜਹਾਂਗੀਰ ਦੇ ਵਿੱਚ ਜਾ ਕੇ ਲੋਕਾਂ ਦੇ ਤਰਲੇ ਕੱਢਣਦੇ ਆ ਕਿ ਆਜੋ ਕਾਲੀ ਦਲ ਦੇ ਦੁਬਾਰਾ ਆਜੋ ਤੁਸੀਂ ਤੇ ਲੋਕ ਕਹਿੰਦੇ ਆ ਤੁਹਾਨੂੰ ਅਸੀਂ ਮੂੰਹ ਨਹੀਂ ਲਾਉਣਾ ਤੁਸੀਂ ਬੇਦਬੀਆ ਕੀਤੀਆਂ ਬੇਦਬੀਆਂ ਕਰਵਾਈਆਂ ਨੇ ਕਿਉਂਕਿ ਇਹ ਬੇਦਬੀ ਅੱਜ ਨਵੀਂ ਨਹੀਂ ਹੋਈ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਥੋੜੇ ਦਿਨ ਅੰਬਰਸਰ ਦੀ ਪਾਣ ਪੀਤਰ ਧਰਤੀ ਤੋਂ ਕੈਨੇਡਾ ਭੇਜੇਗਾ ਕਿਹਣਾ ਨੇ ਭੇਜੇ ਕੋਈ ਅਮਰੀਕਾ ਵਾਲਿਆਂ ਨੇ ਨਹੀਂ ਭੇਜੇ ਕੋਈ ਦੂਜੇ ਦਿੱਲੀ ਕਮੇਟੀ ਨੇ ਨਹੀਂ ਭੇਜੇ ਇਹ ਸ਼੍ਰੋਮਣੀ ਕਮੇਟੀ ਨੇ ਭੇਜਿਆ ਵਿਜੇ ਸਿੰਘ ਸਕੱਤਰ ਵਰਗਿਆਂ ਨੇ ਭੇਜਿਆ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਟਿੰਨ ਰਾਂ ਹੀ ਗਿਆ ਕਿ ਉਹ ਬੇਦਬੀ ਨਹੀਂ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਣਾ ਹੋਵੇ ਘਰ ਅਸੀਂ ਤੇ ਪੰਜ ਸਿੰਘ ਹਜ਼ਰਨਾ ਹੁਣ ਹਾਰੀ ਕਦੇ ਸ਼ਿਕਾਇਤ ਹੋ ਜਾਵੇ ਤੇ ਸ੍ਰੀ ਅਕਾਲਤਾ ਸੱਜਿਆ ਜਾਂਦਾ ਕਿ ਤੁਸੀਂ ਦੋਵੇਂ ਜਣੇ ਗੁਰੂ ਗ੍ਰੰਥ ਸਾਹਿਬ ਜੀ ਕਿਦਾਂ ਲੈ ਗਏ ਜੇ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਕੈਨੇਡਾ ਭੇਜਣ ਵਾਲਿਆਂ ਨੂੰ ਹੁਣ ਕੌਣ ਸਦੂਗਾ ਸ੍ਰੀ ਅਕਾਲਤਾ ਸਾਹਿਬ ਖੁਦ ਦੇ ਆਪ ਨਹੀਂ ਉਹਨਾਂ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਤੇ ਗੁਰੂ ਸਮਝਿਆ ਇਹ ਕਿਸੇ ਨੂੰ ਕਿਵੇਂ ਸਜ਼ਾ ਦੇਣਗੇ ਸਿਆਸਤ ਵਿੱਚ ਧਰਮ ਦੀ ਤਖਣਾ ਜਰੂਰੀ ਹੈ ਹਾਂਜੀ ਸਿਆਸਤ ਵਿੱਚ ਧਰਮ ਜ਼ਰੂਰੀ ਹੈ ਨਹੀਂ ਨਹੀਂ ਜਿਹੜੀ ਜ਼ਰੂਰੀ ਆ ਪਰ ਇਹ ਨਹੀਂ ਕਿ ਅਸੀਂ ਧਰਮ ਨੂੰ ਛੱਡ ਦਈਏ ਧਰਮ ਸਭ ਤੋਂ ਪਹਿਲਾਂ ਜ਼ਰੂਰੀ ਆ ਜਿਹਦੇ ਕਰਕੇ ਜਿਉਂਦੇ ਅਸੀਂ ਧਰਮ ਬਿਨਾਂ ਨਾ ਰਾ ਧਰਮ ਬਿਨਾ ਨਾਰਾਜ ਨਾ ਚਲੇ ਇਹ ਧਰਮ ਤੋਂ ਬਿਨਾ ਰਾਜ ਨਹੀਂ ਚੱਲਦੇ ਪਰ ਇਹਨਾਂ ਨੇ ਬਿਲਕੁਲ ਧਰਮ ਨੂੰ ਸਾਈਡ ਤੇ ਲਾਤਾ ਵਾ ਤੇ ਵੋਟਾਂ ਦੀ ਖਾਤਰ ਅੱਜ ਇਹ ਆਪਣਾ ਵੀ ਧਰਮ ਛੱਡ ਕੇ ਤੇ ਦੂਜਿਆਂ ਨੂੰ ਖੁਸ਼ ਕਰ ਰਹੇ ਆ। ਵੱਲੋਂ ਬਾਅਦ ਚ ਬਿਆਨ ਆਇਆ ਕਿ ਸ਼੍ਰੀ ਕਾਲ ਤਖਸਾਲ ਮੈਨੂੰ ਬੁਲਾ ਕੇ ਜੋਸ਼ ਆਇਆ ਤੇਰੀ ਹੋਗੀ ਮੈਨੂੰ ਵੀ ਮਨਜ਼ੂਰ ਹੈ। ਉਹ ਵੀ ਐਕਰੀ ਹੋਣਾ। ਵੇਖੋ ਜੀ ਇਹਨਾਂ ਨੇ ਸੋਚਿਆ ਸੋ ਜਿਹੜਾ ਲੋਚਾ ਗੁਰਦਾਸਪੁਰ ਵਾਲ ਦਾ ਕਿਉਂਕਿ ਉਹਨੇ ਲਦਦਾਨ ਕੀਤੀ ਤੇ ਖੀਰ ਤੇ ਮੁੰਡੇ ਵੀ ਖਾ ਰਹੇ ਉਹਦੇ ਫੜੇ ਗਏ ਆ। ਆ ਗਿਆ ਸਭ ਕੋ سامنے ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਇਦਾਂ ਇਹ ਜਿਹੜੇ ਲੋਕ ਆ ਇਹ ਗੋ ਕਿ ਇਹਨਾਂ ਨਾਲ ਸਾਰਾ ਆਪਸ ਵਿੱਚ ਭਾਜ-ਭਾਜ ਤੇ ਜਿਹੜੇ ਇਥੋਂ ਦੇ ਲੋਕ ਨਮਾਇंदे ਬੈਠੇ ਨੇ ਇਹਨਾਂ ਦੀ ਇੱਕੋ ਗੱਲ ਵਾ ਹਾਂ ਸਹੀ ਗੱਲ ਇਹ ਕਾਰਨ ਕੀ ਸਮਝਦੇ ਹਮੇਸ਼ਾ ਸਿੱਖ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ ਬਾਅਦ ਚ ਮਾਫੀ ਮੰਗ ਕੇ ਬਹਿ ਜਾਂਦੇ ਹਾਂ ਕੀ ਲੱਗਦਾ ਜੀ ਉਹੀ ਗੱਲ ਈ ਹੋਈ ਹੋਈਆਂ ਸਾਨੂੰ ਛੇੜਦੇ ਆ ਕਿ ਕਿਤੇ ਸੌਂ ਨਹੀਂ ਗਏ ਉਹਨਾਂ ਨੂੰ ਵੀ ਪਤਾ ਹੈ ਜਾਗਦੇ ਆ ਬੱਤੀਆਂ ਦੰਦਿਆਂ ਦੇ ਵਿੱਚੋਂ ਅਜੇ ਦੋਪ ਦਾ ਗੋਲਾ ਜਿਹੜਾ ਮੈਸ ਹੋ ਸਕਦਾ ਉਹ ਜਿੱਥੇ ਸੁੱਟਣਾ ਹੋਵੇ ਤਾਂ ਉੱਥੇ ਨਹੀਂ ਡਿੱਗਦਾ ਪਰ ਇਹ ਜਿਹੜੇ ਬੱਤੀਆਂ ਦੰਦਾ ਚੋਂ ਬੋਲ ਨਿਕੜਾ ਆ ਬੋਨੀ ਸਾਹਿਬ ਤੁਸੀਂ ਰਗੜੇ ਜਾਓਗੇ ਬੱਤੀਆਂ ਦੰਦਾ ਚੋਂ ਜੋ ਨਿਕਲੇ ਬੋਲ ਬਿਲਕੁਲ ਵਾਈ ਨੈਕਸਟ ਸਟੈਪ ਕੀ ਹੈ ਜੀ ਅੱਜ